ਬਾਰਿਸ਼ ਦੇ ਚਲਦਿਆਂ ਅੱਜ ਗਰੀਬ ਪਰਿਵਾਰ ਦਾ ਜੋ ਕੋਠਾ ਸੀ ਉਹ ਡਿੱਗ ਗਿਆ ਔਰ ਉਹਨਾਂ 'ਚ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ, ਦੂਸਰਾ ਜੇਰੇ ਇਲਾਜ।
ਅਸੀਂ ਭਾਈ ਇੱਥੇ ਅੰਦਰ ਬੈਠੇ, ਨਾਲ ਹੀ ਆਪਣਾ ਘਰ ਆ। ਇੱਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ ਸੀ, ਤਿੰਨ ਬੱਚੇ, 4-5 ਸਾਲ ਸਾਰੀ ਹੈਗੀ, ਛੋਟਾ ਬੱਚਾ ਹੈ।
ਭਾਰੀ ਮੀਂਹ ਪੈਣ ਦੇ ਕਾਰਨ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਬੱਚੇ ਦੀ ਹੋਈ ਮੌਤ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰੀ ਮੀਂਹ ਪੈਣ ਦੇ ਨਾਲ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ ਹੈ ਤੇ ਛੱਤ ਡਿੱਗਣ ਦੇ ਨਾਲ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ। ਸਿਰਫ 5 ਸਾਲ ਦੀ ਉਮਰ ਸੀ ਉਸ ਬੱਚੇ ਦੀ, ਜਿਸ ਦਾ ਨਾਮ ਗੁਰਫਤਿਹ ਸਿੰਘ ਸੀ। ਤੇ ਦੱਸਿਆ ਜਾ ਰਿਹਾ ਕਿ ਸਾਰਾ ਪਰਿਵਾਰ ਕਮਰੇ ਦੇ ਅੰਦਰ, ਕੱਚਾ ਘਰ ਸੀ ਇਹਨਾਂ ਦਾ, ਕਮਰੇ ਦੇ ਅੰਦਰ ਬੈਠਾ ਹੋਇਆ ਸੀ, ਗੱਲਾਂ ਬਾਤਾਂ ਕਰ ਰਿਹਾ ਸੀ ਤਾਂ ਬਾਹਰ ਮੀਂਹ ਲੱਗਾ ਹੋਇਆ ਸੀ। ਤਾਂ ਜਦੋਂ ਮੀਂਹ ਪੈ ਰਿਹਾ ਸੀ ਤਾਂ ਅਚਾਨਕ ਇਹਨਾਂ ਦੇ ਘਰ ਦੀ ਛੱਤ ਥੱਲੇ ਆਣ ਕੇ ਡਿੱਗ ਪੈਂਦੀ ਹੈ। ਸਾਰਾ ਪਰਿਵਾਰ ਛੱਤ ਦੇ ਥੱਲੇ ਆ ਜਾਂਦਾ ਹੈ ਤੇ ਛੋਟਾ ਬੱਚਾ ਵੀ ਛੱਤ ਦੇ ਥੱਲੇ ਆ ਜਾਂਦਾ, ਜਿਸ ਦੀ ਮੌਤ ਹੋ ਗਈ ਹੈ। 5 ਸਾਲ ਦੀ ਉਮਰ ਸੀ ਸਿਰਫ ਉਸ ਦੀ।
ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲਾਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਜੀ।
ਕਿੰਨੀ ਏਜ ਸੀ ਉਹਦੀ?
6-7 ਸਾਲ ਦੇ ਹੈਂ? ਨਹੀਂ।
ਨਹੀਂ, ਉਮਰ ਮੁੰਡੇ ਬੱਚੇ ਦੀ ਉਮਰ 4-5
5 ਸਾਲ।
5-6 ਸਾਲ ਦਾ ਹੈਗਾ, 6 ਸਾਲ ਦਾ ਹੈਗਾ।
ਛੋਟਾ ਬੱਚਾ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਹੈ ਉਹਦੀ ਕਿੰਨੀ ਕੁ ਉਮਰ ਆ?
ਉਹ 30 ਸਾਲ ਦਾ ਹੈਗਾ ਜੀ ਬੱਚਾ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰਦਰ ਬੈਠੇ, ਨਾਲ ਹੀ ਆਪਣਾ ਘਰ ਆ। ਇੱਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ ਸੀ, ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐਂ ਗੱਡ ਦੀ ਪੱਟੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
4-5 ਸਾਲ ਸਾਰੀ ਹੈਗੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਹੈ?
ਹਾਂਜੀ, ਉਹਦੇ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹਨੂੰ ਦੱਬ ਆਈ ਵੀ।
ਉਹ ਦਾਖਲਾ?
ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ।